ਗੰਹ ਕਹੀ ਹੈ ਤੁਹਾਡਾ ਬੇਟਾ ਬਾਹਰ ਕਿਵੇਂ ਫਸ ਗਿਆ ਹੈਗਾ ਜਿਹੜੀ ਤੁਸੀਂ ਬਲੱਡ ਮੈਨਿਨ ਨੂੰ ਲੈ ਕੇ ਆਇਆ ਜੀ ਪ੍ਰੈਸ ਕਾਨਫਰੈਂਸ ਹਾਂਜੀ ਪਰ ਇਹ ਵੀ ਤੇ ਉਹ ਨਾ ਗੱਡੀ ਲਈ ਜਾਂਦਾ ਸੀ ਤੋਂ ਪਤਾ ਨਹੀਂ ਕੁਝ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ ਉਹ ਐਕਸੀਡੈਂਟ ਹੋ ਗਿਆ ਜੀ ਮੁੰਡਾ ਮੁੱਕ ਗਿਆ ਇਹਦੇ ਕੋਲੋਂ ਉਹ ਜਿੱਥੇ ਦਾ ਸੀਗਾ ਜਿੱਥੇ ਐਕਸੀਡੈਂਟ ਹੋਇਆ ਪਾਕਿਸਤਾਨ ਦਾ ਹੈ ਜੀ ਪਾਕਿਸਤਾਨ ਦਾ ਹੈ ਜੀ ਉਹ ਤਾਂ ਹੀ ਮੁੱਕ ਗਿਆ ਉਹ ਜੇ ਤਾਂ ਗੜ ਸੜਕ ਬਣਾਉਂਦੇ ਹੀ ਨਾ ਉਹ ਪਾਸੇ ਹੋਏ ਆ ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾ ਇਹਨੂੰ ਪਤਾ ਹੋਣ ਵੀ ਇਹ ਗੱਲ ਬਣ ਬੈਠੀ ਕਿ ਡਰਾਈਵਰੀ ਕਰਦਾ ਹਾਂਜੀ ਡਰਾਈਵਰੀ ਕਰਦਾ ਹੈ ਕੀ ਨਾਮ ਦਾ ਕਰਦਾ ਸੁਖਚੰਦ ਸਿੰਘ ਜੀ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਦੁਬਈ ਚੋਂ ਨੂੰ ਜੀ 5 ਸਾਲ ਹੋ ਹੀ ਗਏ ਹੁਣ 2 ਸਾਲ ਤੇ ਆ ਚਾਂਸ ਹੋਈ ਨੂੰ ਹੀ ਹੋ ਚੱਲੇ ਆ ਤੇ ਜੇ ਮਹੀਨੇ 2 ਸਾਲ ਹੋ ਜਾਣੇ ਪੂਰੇ 31 ਮਾਰਚ ਨੂੰ ਗੱਡੀ ਲੱਗੀ ਆ 11ਵੇਂ ਮਹੀਨੇ 10ਵੇਂ ਮਹੀਨੇ ਆਇਆ ਸੀ 11ਵੇਂ ਮਹੀਨੇ ਵਿਆਹ ਕੀਤਾ 18 ਚ ਤੇ ਤੇ ਜੇ ਮਹੀਨੇ ਮੁੜ ਕੇ ਗਾ ਗੱਡੀ ਲੱਗੀ ਤੇ ਜਦੋਂ ਲੜਕੀ ਨੂੰ ਹੋਈ ਤੇ ਤੁਸੀਂ ਫਿਰ ਕਿਹ ਨਾਲ ਗੱਲਬਾਤ ਕੀਤੀ ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਨਹੀਂ ਜੀ ਨਹੀਂ ਕੀਤੀ ਗਿਆ ਹੀ ਨਹੀਂ ਕਿਤੇ ਅੱਛਾ ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉਹਨਾਂ ਨੇ 2 ਲੱਖ 10 ਹਜ਼ਾਰ ਦਰਾਮ ਜੀ ਅੱਛਾ ਉਧਰ ਲੈ ਤੇ ਹੋਰ ਕੀ ਸਜਾ ਦਿੱਤੀ ਹੈ ਨਾਲ ਉਹ 4 ਮਹੀਨੇ ਦੀ ਜੇਲ੍ਹ ਭੁਗਤੀ ਹੈ ਉੱਥੇ 4 ਮਹੀਨੇ ਦੀ ਸਜ਼ਾ ਹੈ ਜੀ ਨਹੀਂ ਇੱਥੇ ਲਿਖਿਆ ਹੈਗਾ ਪ੍ਰੈਸ ਨੋਟ ਚ ਤੁਹਾਡੇ ਵਿਦੇਸ਼ ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ ਹੈ ਜੀ ਜੋ ਨਹੀਂ ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ ਹੋ ਕੁਝ ਵੀ ਕਰ ਸਕਦੇ ਹੈ ਜੀ ਕੁਝ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ ਅੱਛਾ ਹਾਂ ਜੀ ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇਦਾਂ ਗਰੀਬ ਦੀ ਹਲਪ ਜ਼ਰੂਰ ਕਰਨੀ ਚਾਹੀਦੀ ਆ ਤੇ ਮਿਲੂਗੇ ਤੁਸੀਂ ਸਰਕਾਰ ਨੂੰ ਨਹੀਂ ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ ਕਿੱਦਾਂ ਇਦਾਂ ਰਹਿਮਾਨੀ ਕਿੱਥੇ ਤੋਂ ਤੁਸੀਂ ਅਸੀਂ ਬਿੱਲੀਪੜਾਚ ਦੇ ਇਹ ਕਿੱਥੇ ਪੈਂਦਾ ਹੈ ਇਹ ਮਨਸੀਆਂ ਲੱਗ ਪੈਂਦਾ ਜੀ ਅਪੁਏਟ ਸਾਡੇ ਨਾਲ ਬਾਬਾ ਗੁਰਮੀਤ ਸਿੰਘ ਜੀ ਪਿੰਡ ਬਿੱਲੀਪੜਾਚ ਗੁਰਦਾ ਪਾਸ਼ੇ ਸਤਵੀ ਸਾਡੇ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਹਾਂਜੀ ਸਾਡੇ ਗੁਰਦਾ ਸਾਹਿਬ ਵਿਖੇ ਗੰਨਤੀ ਸੇਵਾ ਕਰਦੇ ਹੀ ਭਾਈ ਗੁਰਮਖ ਸਿੰਘ ਜੀ ਉਹਦਾ ਇੱਕ ਬੇਟਾ ਉਹਦਾ ਨਾਮ ਸੁਖਚੰਨ ਸਿੰਘ ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨੇ ਮੌਤ ਹੋ ਗਈ ਆ ਉਹਨਾ ਬੇਟਾ ਜਿਹੜਾ ਉਹਨਾਂ ਦੀ ਘਰਵਾਲੀ ਨੇ ਬੀਬੀਨ ਜੋਤ ਕਰਨੇ ਪੈਸੇ ਇਕੱਠੇ ਕਰਕੇ ਇਸਤਨ ਤੋਂ ਲਾਇਕ ਤੇ ਮਦਦ ਕੀਤੀ ਤੇ ਉਹਨਾਂ ਨੂੰ ਬਾਹਰ ਭੇਜਦਾ ਦੁਬਈ ਦੁਬਈ ਉਹ 3 ਸਾਲ ਲਾ ਕੇ ਵਾਪਸ ਆਇਆ ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ 15 ਦਿਨ 20 ਦਿਨ ਬਾਅਦ ਦੁਬਈ ਚਲਾ ਗਿਆ ਤੇ ਉਸੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ ਅਚਾਨਕ ਕੋਈ ਬੰਦਾ ਪਾਕਿਸਤਾਨੀ ਬੰਦਾ ਸੀ ਉਹ ਉਹ ਗੱਡੀ ਥੱਲੇ ਆ ਉਦੀ ਮੌਤ ਹੋ ਗਈ ਫਿਰ ਇਹਨੂੰ ਫੜ ਕੇ ਜਿਲ੍ਹ ਪਤਾ ਜਿਲ੍ਹ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡਮਨੀ ਭਰਨੀ ਪੈਣੀ ਆ ਇਹਨੂੰ ਬਲੱਡਮਨੀ ਪੈ ਗਈ ਆ ਅਸਮ ਲੋ ਤਕਰੀਬਨ 2 ਲੱਖ 10 ਜ ਦਰਾਮ ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਪਾਈ ਇਹਦੀ ਮਦਦ ਕਰਨੀ ਆ ਆਪਾਂ ਇੱਕੋ ਇੱਕ ਜਿੰਦਗੀ ਦਾ ਸਹਾਰਾ ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਸਿਰਫ ਕਿਰਾਈ ਹੀ ਹੈ ਇਹਨਾਂ ਕੋਲ ਨਹੀਂ ਸਰਕਾਰ ਨਾਲ ਗੱਲ ਨਹੀਂ ਕੀਤੀ ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ ਚੋ ਸੰਗਤ ਨੂੰ ਕਹਿੰਦੇ ਆ ਬਾਕੀ ਸਰਕਾਰ ਨਾਲ ਵੀ ਕਰਾਂਗੇ ਸਰਕਾਰ ਨਾਲ ਗੱਲ ਕਰਦੇ ਤਾਂ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਨਹੀਂ ਜੀ ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ ਸਾਡੇ ਹੋਰ ਵੀ ਇੱਥੇ ਲੱਗੇ ਲੱਗੇ ਦੇਖਿਆ ਕਦੇ ਵੀ ਮਤਲਬ ਸਰਕਾਰਾਂ ਛੇਦੀ ਕੀਤੇ ਹੱਥ ਨਹੀਂ ਪੜਾਉਂਦੀਆਂ ਫਲਾ ਨਹੀਂ ਪੜਾਉਂਦੀਆਂ हां ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ ਅਸੀਂ ਇਹ ਕਰਾਂਗੇ ਉਹ ਕਰਾਂਗੇ ਪਰ ਸਰਕਾਰਾਂ ਮਦਦ ਕਰਦੀਆਂ ਸਾਡੀ ਸੰਗਤ ਬਹੁਤ ਮਦਦ ਕਰਦੀ ਬਾਲ ਦੇਸ਼ਾਂ ਦੀ ਲੜਕੀ ਨੂੰ ਤੇ ਸਜ਼ਾ ਕੀ ਦਿੱਤੀ ਗਈ ਹੈ ਸਜ਼ਾ ਉਹਨੂੰ ਦਿੱਤੀ ਗਈ ਹੈ ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡਮਰੀ ਤੈਨੂੰ ਭਰਨੀ ਪੈਣੀ ਆ ਕਿਉਂਕਿ ਜੋ ਨਾ ਰੂਲ ਹੈ ਜੋ ਨਾ ਕਹਤਾ ਨਾ ਉਹਦੇ ਮੁਤਾਬਕ ਉਹਨਾਂ ਕਰਨਾ ਉਥੇ ਟੱਲ ਕੋਈ ਨਹੀਂ ਨਾ ਜ਼ੁਕ ਵੱਡੀ ਆ ਨਾ ਕੋ ਟੱਲਿਆ ਅਗਰ ਇਹ ਬਲੱਡਮਰੀ ਨਹੀਂ ਭਰਪੰਦੇ ਤਾਂ ਉੱਥੇ ਸਰਕਾਰ ਨੇ ਕੀ ਸਜ਼ਾ ਹੋ ਸਕਦਾ ਫਿਰ ਸਜ਼ਾ ਕਰ ਦੇਣਗੇ ਕੁਝ ਵੀ ਕਰ ਸਕਦੇ ਆ ਸਜ਼ਾ ਵੀ ਕਰ ਸਕਦੇ ਆ ਹੋਰ ਵੀ ਕੋਈ ਜੋ ਲੋਕ ਜੇ ਕਾਰਵਾਈ ਕਰ ਸਕਦੇ ਆ ਕਿੰਨਾ ਟਾਈਮ ਹੋ ਗਿਆ ਤੇ ਲੜਕੇ ਨੂੰ ਸਜ਼ਾ ਹੋਏ ਸਜ਼ਾ ਹੋਏ ਨੂੰ ਮੇਰਾ ਹੁਣ 2 ਸਾਲ ਹੋ ਗਏ ਆ 2 ਸਾਲ ਹੋ ਗਏ 2 ਸਾਲ ਹੋ ਗਏ ਹੁਣ 2 ਸਾਲ ਤੋਂ ਉੱਥੇ ਆ 2 ਸਾਲ ਤੋਂ ਤੁਸੀਂ ਸਰਕਾਰ ਨਾਲ ਟਾਈਪ ਨਹੀਂ ਕੀਤਾ ਨਹੀਂ ਸਰਕਾਰ ਨਾਲ ਅਸੀਂ ਨਹੀਂ ਕੀਤਾ